ਕੰਮ ਤਾਂ ਜਿਵੇਂ ਰਾਸ਼ਨ ਕਾਰਡ ਲੋਕਾਂ ਦੇ ਕਾਫੀ ਜ਼ਿਆਦਾ ਮੈਂ ਬਣਵਾਏ ਨੇ ਅਤੇ ਹੋਰ ਵੀ ਗਲੀਆਂ ਨਾਲੀਆਂ ਦੇ ਜਿਹੜੇ ਲੋਕਾਂ ਨੂੰ ਰੋਜ਼ਾਨਾ ਜਿਹੜੇ ਲੋੜ ਪੈਂਦੀ ਆ, ਸਾਡਾ ਦਫ਼ਤਰ ਹਮੇਸ਼ਾ ਖੁੱਲ੍ਹਾ ਰਹਿੰਦਾ, ਉੱਥੇ ਕਿਸੇ ਨੂੰ ਜਵਾਬ ਨਹੀਂ ਮਿਲਦਾ ਹੈਗਾ।
ਹੂੰ ਹੂੰ
ਲੋਕਡਾਊਨ ਦੇ ਵਿੱਚ ਵੀ ਅਸੀਂ ਬਹੁਤ ਜ਼ਿਆਦਾ ਰਾਸ਼ਨ ਵੰਡਿਆ, ਜਦੋਂ ਲੋਕਾਂ 'ਤੇ ਸਭ ਤੋਂ ਭਾਰੀ ਮੁਸੀਬਤ ਪਈ ਹੋਈ ਸੀ, ਸਾਰਿਆਂ ਨੇ ਆਪਦੇ ਦਫ਼ਤਰ ਬੰਦ ਕਰ ਲਏ ਸੀਗੇ, ਪਰ ਇੱਕ ਮੇਰਾ ਦਫ਼ਤਰ ਸੀਗਾ ਜਿਹੜਾ ਖੁੱਲ੍ਹਾ ਸੀਗਾ ਉਸ ਟਾਈਮ ਵੀ।
ਹੂੰ ਹੂੰ
ਮੈਂ ਕਦੇ ਕਿਸੇ ਨੂੰ ਜਵਾਬ ਨਹੀਂ ਦਿੱਤਾ, ਜਿੰਨੇ ਜੋਗੇ ਹੈਗੇ ਆ ਆਪਾਂ ਹਰੇਕ ਬੰਦੇ ਦੀ ਮਦਦ ਕੀਤੀ ਆ। ਮੇਨ ਕੰਮ ਉਹ ਆ ਵੀ ਕੁੜੀਆਂ ਲਈ ਪਲੱਸ ਟੂ ਤੱਕ ਸਕੂਲ ਇੱਥੇ ਕਰਵਾਉਣਾ ਲਹਾਰੇ ਪਿੰਡ ਦੇ ਵਿੱਚ, ਤਾਂ ਜੋ ਆਪਣੇ ਗਰੀਬ ਘਰਾਂ ਦੀਆਂ ਬੱਚੀਆਂ ਨੂੰ ਦੂਰ ਨਾ ਜਾਣਾ ਜਾ ਜਾਣਾ ਪਵੇ, ਇੱਥੇ ਲਹਾਰੇ ਪਿੰਡ ਦੇ ਵਿੱਚ ਹੀ ਆਪਣੀ ਪਲੱਸ ਟੂ ਦੀ ਪੜ੍ਹਾਈ ਕਰ ਸਕਣ।
ਹੂੰ
ਬਿਲਕੁਲ ਮੈਂ ਦਾਅਵਾ ਕਰਦਾ, ਸਰਕਾਰ ਦੇ ਵਿੱਚ ਹੁੰਦੇ ਹੋਏ ਜਿੰਨੇ ਵੀ ਅਸੀਂ ਕੰਮ ਕ ਕ ਤਕਰੀਬਨ ਕਰਾਈ ਜਾਈਦੇ ਆ, ਪਰ ਜਦੋਂ ਐਮ ਸੀ ਬਣ ਜਾਂਦਾ ਬੰਦਾ ਉਦੋਂ ਉਹ ਥੋੜ੍ਹੇ ਸੌਖੇ ਹੋ ਜਾਂਦੇ ਆ ਕਰਾਉਣੇ, ਕਿਉਂਕਿ ਹੁਣ ਐਮ ਐਲ ਏ ਆਫਿਸ ਜਾਣਾ ਪੈਂਦਾ, ਉੱਥੇ ਕਾਫੀ ਜ਼ਿਆਦਾ ਰਸ ਰਹਿੰਦਾ।
ਹੂੰ
ਜੇ ਐਮ ਸੀ ਬਣੇ ਹੋਊ ਆਪਣੇ ਪਾਰਟੀ ਦਾ ਹੋਊਗਾ ਤਾਂ ਐਮ ਐਮ ਸੀ ਜਿਹੜੇ ਲੋਕਾਂ ਦੇ ਰੋਜ਼ਾਨਾ ਦੇ ਕੰਮ ਆ ਉਹ ਕਰ ਸਕਦਾ। ਬਹੁਤ ਜ਼ਿਆਦਾ ਉਤਸ਼ਾਹ ਮਿਲਦਾ ਜੀ, ਲੋਕੀ ਤਾਂ ਕਹਿੰਦੇ ਆ ਤੁਸੀਂ ਜਿੱਤੇ ਪਏ ਹੋ। ਕੱਲ੍ਹ ਵੀ ਕਾਫੀ ਵੱਡਾ ਪਿੰਡ ਨੇ ਇਕੱਠ ਕੀਤਾ ਸੀਗਾ, ਸਾਰੇ ਪਿੰਡ ਨੇ ਇਕੱਠੇ ਹੋ ਕੇ ਕਿਹਾ ਵੀ ਇੱਕ ਤਰਫਾ ਵੋਟ ਪਾਉਣੀ ਹੈ ਅਸੀਂ ਤੁਹਾਨੂੰ।
ਹੂੰ
ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਵੀ ਹੋਰ ਪਾਰਟੀਆਂ ਦੇ ਬੰਦਿਆਂ ਨੇ ਵੀ ਉੱਥੇ ਆ ਕੇ ਸ਼ਮੂਲੀਅਤ ਕੀਤੀ, ਉਹ ਕਹਿੰਦੇ ਅਸੀਂ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਵੀ 'ਬੰਟੀ' ਨੂੰ ਜਿਤਾਉਣਾ। ਚੈਲੰਜ ਨਹੀਂ ਇਹਨੂੰ ਕਹਿ ਸਕਦੇ ਮੈਮ, ਕਿਉਂਕਿ ਐਮ ਪੀ ਦੀਆਂ ਵੋਟਾਂ ਅਤੇ ਸਟੇਟ ਲੈਵਲ ਦੀਆਂ ਅਤੇ ਕੌਂਸਲਰ ਦੀਆਂ ਵੋਟਾਂ ਦੇ ਵਿੱਚ ਕਾਫੀ ਜ਼ਿਆਦਾ ਅੰਤਰ ਹੁੰਦਾ। ਉਦੋਂ ਲੋਕਾਂ ਦਾ ਮਾਈਂਡ ਮੋਦੀ ਕਰਕੇ ਥੋੜ੍ਹਾ ਜਿਹਾ ਮਾਈਂਡ ਸੀਗਾ, ਜਿਹੜੀ ਹਿੰਦੂ ਵੋਟ ਆ ਉਹਨਾਂ ਨੂੰ ਪੈ ਜਾਂਦੀ ਆ, ਪੈ ਜਾਂਦੀ ਸੀਗੀ, ਪਰ ਜਿਹੜੀ ਲੋਕਲ ਵੋਟ ਆ ਪੰਜਾਬ ਲੈਵਲ 'ਤੇ ਜਾਂ ਲੁਧਿਆਣਾ ਲੈਵਲ 'ਤੇ, ਉਹ ਅਗਲਾ ਚਿਹਰਾ ਦੇਖ ਕੇ ਵੋਟ ਪਾਉਂਦੇ ਆ, ਕਿਉਂਕਿ ਕੌਂਸਲਰ ਔਰ ਸਰਪੰਚ ਦੀਆਂ ਇਲੈਕਸ਼ਨਾਂ ਹੋ ਗਈਆਂ, ਇਹ ਅਗਲਾ ਚਿਹਰਾ ਵੀ ਦੇਖਦਾ, ਪਾਰਟੀ ਵੀ ਦੇਖਦਾ।
ਹੂੰ ਹੂੰ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ now India Punjabi, ਮੈਂ ਹਾਂ ਅੰਚਲ ਜੱਗੀ। ਤਾਂ ਅੱਜ ਅਸੀਂ ਮੌਜੂਦ ਹਾਂ ਵਾਰਡ ਨੰਬਰ ਛੱਤੀ ਲੁਧਿਆਣਾ ਦੇ ਵਿੱਚ। ਆਮ ਆਦਮੀ ਪਾਰਟੀ ਤੋਂ ਉਮੀਦਵਾਰ ਖੜੇ ਨੇ ਮਹਿਤਾਬ ਸਿੰਘ ਢਿੱਲੋਂ 'ਬੰਟੀ', ਤਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕੀ ਜਿਹੜੀਆਂ ਲੋਕਾਂ ਦੀਆਂ ਮੰਗਾਂ ਨੇ, ਕੀ ਜਿਹੜੀਆਂ ਲੋਕਾਂ ਦੇ ਕੰਮ ਵਿਕਾਸ ਦੇ ਬਾਰੇ ਕੀ ਕੁਝ ਉਹਨਾਂ ਦਾ ਕਹਿਣਾ। ਨਗਰ ਨਿਗਮ ਚੋਣਾਂ ਦੇ ਲਈ ਹਰ ਇੱਕ ਪਾਰਟੀ ਦੇ ਜਿਹੜੇ ਉਮੀਦਵਾਰ ਨੇ, ਹਰ ਇੱਕ ਵਾਰਡ ਦੇ ਜਿਹੜੇ ਉਮੀਦਵਾਰ ਨੇ, ਉਹਨਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਿਆ ਜਾ ਰਿਹਾ ਹੈ ਤੇ ਚੋਣ ਪ੍ਰਚਾਰ ਜਿਹੜਾ ਹੈ ਜੋਰਾਂ ਸ਼ੋਰਾਂ ਦੇ ਉੱਤੇ ਹੈ, ਲੋਕਾਂ ਦੀਆਂ ਮੰਗਾਂ ਪੂਰੀਆਂ ਕਰਨ ਦੇ ਲਈ ਅੱਗੇ ਆ ਰਹੇ ਨੇ। ਤੇ ਦੇਖਣਾ ਹੋਏਗਾ ਕਿ ਹੁਣ ਜਿਹੜੇ ਸਾਡੇ ਨਾਲ ਮੌਜੂਦ ਨੇ 'ਬੰਟੀ' ਜੀ, ਜੋ ਕਿ ਵਾਰਡ ਨੰਬਰ ਛੱਤੀ ਆਮ ਆਦਮੀ ਪਾਰਟੀ ਤੋਂ ਲੁਧਿਆਣਾ ਦੇ ਵਿੱਚ ਖੜੇ ਨੇ ਉਮੀਦਵਾਰ, ਉਹਨਾਂ ਦਾ ਕੀ ਕੁਝ ਕਹਿਣਾ ਹੈ। ਤਾਂ ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਮੈਮ।
ਤਾਂ ਅ, ਕੀ ਲੋਕਾਂ ਦੇ ਵਿੱਚ ਉਤਸ਼ਾਹ ਹੈ ਕਿ ਤੁਸੀਂ ਇਸ ਵਾਰ ਚੋਣਾਂ ਦੇ ਵਿੱਚ ਖੜੇ ਹੋ, ਨਗਰ ਨਿਗਮ ਚੋਣਾਂ ਦੇ ਵਿੱਚ?
ਲੋਕਾਂ 'ਚ ਮੈਮ ਬਹੁਤ ਉਤਸ਼ਾਹ, ਮੈਨੂੰ ਸਾਰੇ ਇਲਾਕੇ ਨੇ, ਪਿਛਲੀ ਵਾਰ ਵੀ ਮੈਂ ਆਜ਼ਾਦ ਇਲੈਕਸ਼ਨ ਲੜਿਆ ਸੀਗਾ, ਅਤੇ ਸਿਰਫ ਪੰਜਾਹ ਸੱਠ ਵੋਟਾਂ 'ਤੇ ਰਹਿ ਗਏ ਸੀਗੇ। ਉਦੋਂ ਵੀ ਲੋਕਾਂ ਦਾ ਬਹੁਤ ਪਿਆਰ ਮਿਲਿਆ ਸੀਗਾ ਅਤੇ ਇਸ ਵਾਰ ਤਾਂ ਉਸ ਤੋਂ ਦੁੱਗਣਾ, ਕਿਉਂਕਿ ਇਸ ਵਾਰ ਆਮ ਆਦਮੀ ਪਾਰਟੀ ਦੀ ਲਹਿਰ ਚੱਲ ਰਹੀ ਆ, ਉਹਨਾਂ ਨੇ ਟਿਕਟ ਦਿੱਤੀ ਆ ਅਤੇ ਉਹਨਾਂ ਪਾਰਟੀ ਨੇ ਜਿਹੜੇ ਮੈਡਮ ਨੇ ਸਾਡੇ ਐਮ ਐਲ ਏ ਰਜਿੰਦਰਪਾਲ ਕੌਰ ਸੀਨਾ ਜੀ, ਉਹਨਾਂ ਨੇ ਕਾਫੀ ਜ਼ਿਆਦਾ ਹਲਕੇ ਦੇ ਵਿੱਚ ਵਿਕਾਸ ਕਰਾਇਆ।
ਹੂੰ ਹੂੰ
ਵਿਕਾਸ ਨੂੰ ਦੇਖਦੇ ਹੋਏ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਵੀ ਜਿਹੜੇ ਕੌਂਸਲਰ ਆ ਉਹ ਵੀ ਅਸੀਂ ਆਮ ਆਦਮੀ ਪਾਰਟੀ ਦਾ ਹੀ ਚੁਣੀਏ।
ਠੀਕ ਹੈ ਜੀ। ਤਾਂ ਅ, ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਕਿ ਪਿਛਲੀ ਵਾਰ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਹੋਈਆਂ ਸੀ, ਲੁਧਿਆਣਾ ਦੇ ਵਿੱਚ ਬੀਜੇਪੀ ਨੂੰ ਕਾਫੀ ਅ, ਭਾਰੀ ਗਿਣਤੀ ਦੇ ਵਿੱਚ ਵੋਟਾਂ ਮਿਲੀਆਂ ਸੀ, ਤੁਹਾਨੂੰ ਲੱਗਦਾ ਹੈ ਕਿ ਇਹ ਇੱਕ ਚੈਲੰਜ ਹੈ ਤੁਹਾਡੇ ਲਈ?
ਨਹੀਂ, ਚੈਲੰਜ ਨਹੀਂ ਇਹਨੂੰ ਕਹਿ ਸਕਦੇ ਮੈਮ, ਕਿਉਂਕਿ ਐਮ ਪੀ ਦੀਆਂ ਵੋਟਾਂ ਤੇ ਸਟੇਟ ਲੈਵਲ ਦੀਆਂ ਅਤੇ ਕੌਂਸਲਰ ਦੀਆਂ ਵੋਟਾਂ ਦੇ ਵਿੱਚ ਕਾਫੀ ਜ਼ਿਆਦਾ ਅੰਤਰ ਹੁੰਦਾ। ਉਦੋਂ ਲੋਕਾਂ ਦਾ ਮਾਈਂਡ ਮੋਦੀ ਕਰਕੇ ਥੋੜ੍ਹਾ ਜਿਹਾ ਮਾਈਂਡ ਸੀਗਾ, ਜਿਹੜੀ ਹਿੰਦੂ ਵੋਟ ਆ ਉਹਨਾਂ ਨੂੰ ਪੈ ਜਾਂਦੀ ਆ, ਪੈ ਜਾਂਦੀ ਸੀਗੀ।
ਹੂੰ
ਪਰ ਜਿਹੜੀ ਲੋਕਲ ਵੋਟ ਆ ਪੰਜਾਬ ਲੈਵਲ 'ਤੇ ਜਾਂ ਲੁਧਿਆਣਾ ਲੈਵਲ 'ਤੇ, ਉਹ ਅਗਲਾ ਚਿਹਰਾ ਦੇਖ ਕੇ ਵੋਟ ਪਾਉਂਦੇ ਆ, ਕਿਉਂਕਿ ਕੌਂਸਲਰ ਔਰ ਸਰਪੰਚ ਦੀਆਂ ਇਲੈਕਸ਼ਨਾਂ ਹੋ ਗਈਆਂ, ਇਹ ਅਗਲਾ ਚਿਹਰਾ ਵੀ ਦੇਖਦਾ, ਪਾਰਟੀ ਵੀ ਦੇਖਦਾ।
ਹੂੰ
ਇਸ ਵਾਰ ਮੈਡਮ ਨੇ ਵਿਕਾਸ ਇੰਨਾ ਕਰਾਇਆ, ਇਸ ਕਰਕੇ ਵੀ ਇੱਥੇ ਆਮ ਆਦਮੀ ਪਾਰਟੀ ਦਾ ਹੀ ਕੌਂਸਲਰ ਬਣੂਗਾ, ਕਿਉਂਕਿ M L A Aam Aadmi party ਦਾ, ਮੁੱਖ ਮੰਤਰੀ ਆਮ ਆਦਮੀ ਪਾਰਟੀ ਦਾ ਅਤੇ ਐਮ ਸੀ ਵੀ ਆਮ ਆਦਮੀ ਪਾਰਟੀ ਦਾ ਹੋਊਗਾ। ਉਹਦੇ ਨਾਲ ਵਿਕਾਸ ਕਰਨਾ ਅਤੇ ਇੱਕ ਦੂਜੇ ਨਾਲ ਬੌਂਡਿੰਗ ਅੱਛੀ ਬਣ ਜਾਂਦੀ ਹੈ ਐਮ ਐਲ ਏ ਨਾਲ, ਅਤੇ ਉਹਨਾਂ ਨੂੰ ਕਹਿ ਕੇ ਜਿਹੜੇ ਹਲਕੇ ਦੇ ਕੰਮ ਨੇ ਉਹ ਵੀ ਆਪਾਂ ਕਰਵਾ ਸਕਦੇ ਹਾਂ।
ਹੂੰ ਠੀਕ ਹੈ, ਤੇ ਕਿਹੜੇ ਕੰਮ ਅਜਿਹੇ ਨੇ ਤੁਸੀਂ ਕਰਾਏ ਕਿ ਲੋਕਾਂ ਦੇ ਮਨਾਂ ਦੇ ਵਿੱਚ ਇਹ ਹੈ ਕਿ ਹਾਂ, ਵੋਟ ਇਹਨਾਂ ਨੂੰ ਪਾਉਣੀ ਹੈ?
ਮੈਮ, ਜ ਕੰਮ ਤਾਂ ਜਿਵੇਂ ਰਾਸ਼ਨ ਕਾਰਡ ਲੋਕਾਂ ਦੇ ਕਾਫੀ ਜ਼ਿਆਦਾ ਮੈਂ ਬਣਵਾਏ ਨੇ ਅਤੇ ਹੋਰ ਵੀ ਗਲੀਆਂ ਨਾਲੀਆਂ ਦੇ ਜਿਹੜੇ ਲੋਕਾਂ ਨੂੰ ਰੋਜ਼ਾਨਾ ਜਿਹੜੇ ਲੋੜ ਪੈਂਦੀ ਆ, ਸਾਡਾ ਦਫ਼ਤਰ ਹਮੇਸ਼ਾ ਖੁੱਲ੍ਹਾ ਰਹਿੰਦਾ, ਉੱਥੇ ਕਿਸੇ ਨੂੰ ਜਵਾਬ ਨਹੀਂ ਮਿਲਦਾ ਹੈਗਾ।
ਹੂੰ ਹੂੰ
ਲੋਕਡਾਊਨ ਦੇ ਵਿੱਚ ਵੀ ਅਸੀਂ ਬਹੁਤ ਜ਼ਿਆਦਾ ਰਾਸ਼ਨ ਵੰਡਿਆ, ਜਦੋਂ ਲੋਕਾਂ 'ਤੇ ਸਭ ਤੋਂ ਭਾਰੀ ਮੁਸੀਬਤ ਪਈ ਹੋਈ ਸੀ, ਸਾਰਿਆਂ ਨੇ ਆਪਦੇ ਦਫ਼ਤਰ ਬੰਦ ਕਰ ਲਏ ਸੀਗੇ, ਪਰ ਇੱਕ ਮੇਰਾ ਦਫ਼ਤਰ ਸੀਗਾ ਜਿਹੜਾ ਖੁੱਲ੍ਹਾ ਸੀਗਾ ਉਸ ਟਾਈਮ ਵੀ।
ਹੂੰ ਹੂੰ
ਮੈਂ ਕਦੇ ਕਿਸੇ ਨੂੰ ਜਵਾਬ ਨਹੀਂ ਦਿੱਤਾ, ਜਿੰਨੇ ਜੋਗੇ ਹੈਗੇ ਆ ਆਪਾਂ ਹਰੇਕ ਬੰਦੇ ਦੀ ਮਦਦ ਕੀਤੀ ਆ।
ਹੂੰ
ਇਸ ਕਰਕੇ ਇਹਨੂੰ ਦੇਖਦੇ ਹੋਏ ਮੈਂ ਇਲੈਕਸ਼ਨ ਲੜ ਰਿਹਾ ਵੀ ਜੇ ਐਮ ਸੀ ਬਣ ਕੇ ਆਪਾਂ ਹੋਰ ਜ਼ਿਆਦਾ ਕੰਮ ਕਰ ਸਕਦੇ ਹਾਂ ਲੋਕਾਂ ਦੇ।
ਠੀਕ ਹੈ, ਤਾਂ ਹੋਰ ਕੀ ਲੱਗਦਾ ਹੈ ਕਿ ਹੋਰ ਕਿੰਨੇ ਕੁ ਕੰਮ ਰਹਿੰਦੇ ਨੇ ਲੁਧਿਆਣਾ ਦੇ ਵਿੱਚ ਹੋਣ ਵਾਲੇ ਵਿਕਾਸ?
ਕੰਮ ਮੈਮ ਮੇਨ ਸਾਡੇ ਜਿਹੜਾ ਹੈਗਾ ਸਕੂਲ ਦਾ ਹੈਗਾ, ਕੁੜੀਆਂ ਲਈ ਪਲੱਸ ਟੂ ਤੱਕ ਸਕੂਲ ਨਹੀਂ ਹੈਗਾ, ਉਹ ਗਿੱਲ ਪਿੰਡ ਪੜ੍ਹਨ ਜਾਂਦੀਆਂ ਨੇ। ਉਹ ਥੋੜ੍ਹੀ ਜਗ੍ਹਾ ਦੀ ਘਾਟ ਕਰਕੇ, ਇੱਕ ਆਬਾਦੀ ਸੰਘਣੀ ਕਰਕੇ ਉਹ ਪ੍ਰੋਬਲਮ ਆ ਰਹੀ ਆ।
ਹੂੰ
ਮੇਨ ਕੰਮ ਉਹ ਆ ਵੀ ਕੁੜੀਆਂ ਲਈ ਪਲੱਸ ਟੂ ਤੱਕ ਸਕੂਲ ਇੱਥੇ ਕਰਵਾਉਣਾ ਲਹਾਰੇ ਪਿੰਡ ਦੇ ਵਿੱਚ, ਤਾਂ ਜੋ ਆਪਣੇ ਗਰੀਬ ਘਰਾਂ ਦੀਆਂ ਬੱਚੀਆਂ ਨੂੰ ਦੂਰ ਨਾ ਜਾਣਾ ਜਾ ਜਾਣਾ ਪਵੇ, ਇੱਥੇ ਲਹਾਰੇ ਪਿੰਡ ਦੇ ਵਿੱਚ ਹੀ ਆਪਣੀ ਪਲੱਸ ਟੂ ਦੀ ਪੜ੍ਹਾਈ ਕਰ ਸਕਣ।
ਹੂੰ
ਇੱਕ ਪੁਲ ਦਾ ਕੰਮ ਸੀਗਾ, ਉਹ ਵੀ ਮੈਡਮ ਨੇ ਪਾਸ ਕਰਵਾਤਾ, ਉਹ ਇਲੈਕਸ਼ਨ ਤੋਂ ਬਾਅਦ ਉਹ ਕੰਮ ਸ਼ੁਰੂ ਹੋ ਜਾਣਾ। ਉਹ ਪੁਲ ਦੀ ਬਹੁਤ ਦਿੱਕਤ ਆ ਆ ਰਹੀ ਸੀਗੀ, ਉਹ ਵੀ ਕੰਮ ਹੋ ਜਾਣਾ।
ਹੂੰ
ਅਤੇ ਸੜਕਾਂ ਤਾਂ ਮੈਡਮ ਨੇ ਬਣਵਾਈ ਦਿੱਤੀਆਂ ਨੇ, ਬਾਕੀ ਤਾਂ ਜਿਹੜੇ ਰੂਟੀਨ ਦੇ ਕੰਮ ਨੇ ਉਹੀ ਨੇ, ਹੋਰ ਤਾਂ ਇੰਨਾ ਕੰਮ ਰਿਹਾ ਨਹੀਂ ਹੈਗਾ ਹਲਕੇ ਦੇ ਵਿੱਚ।
ਠੀਕ ਹੈ, ਜੇਕਰ ਲੋਕ ਜਿਹੜੇ ਹੈਗੇ ਆ, ਆਮ ਆਮ ਲੋਕ ਹੈਗੇ ਨੇ, ਤੁਹਾਨੂੰ ਵੋਟ ਪਾਉਂਦੇ ਆ, ਤਾਂ ਇਹ ਸ਼ਿਕਾਇਤਾਂ ਹੁਣ ਨਹੀਂ ਆਉਣਗੀਆਂ ਲੋਕਾਂ ਦੀਆਂ, ਹਨਾ? ਤੁਸੀਂ ਦਾਅਵਾ ਕਰਦੇ ਹੋ ਇਸ ਚੀਜ਼ ਦਾ?
ਹਾਂਜੀ ਬਿਲਕੁਲ, ਮੈਂ ਦਾਅਵਾ ਕਰਦਾ, ਸਰਕਾਰ ਦੇ ਵਿੱਚ ਹੁੰਦੇ ਹੋਏ ਜਿੰਨੇ ਵੀ ਅਸੀਂ ਕੰਮ ਕ ਕ ਤਕਰੀਬਨ ਕਰਾਈ ਜਾਈਦੇ ਆ, ਪਰ ਜਦੋਂ ਐਮ ਸੀ ਬਣ ਜਾਂਦਾ ਬੰਦਾ, ਉਦੋਂ ਉਹ ਥੋੜ੍ਹੇ ਸੌਖੇ ਹੋ ਜਾਂਦੇ ਆ ਕਰਾਉਣੇ, ਕਿਉਂਕਿ ਹੁਣ ਐਮ ਐਲ ਏ ਆਫਿਸ ਜਾਣਾ ਪੈਂਦਾ, ਉੱਥੇ ਕਾਫੀ ਜ਼ਿਆਦਾ ਰਸ ਰਹਿੰਦਾ।
ਹੂੰ
ਜੇ ਐਮ ਸੀ ਬਣੇ ਹੋਊ, ਆਪਣੇ ਪਾਰਟੀ ਦਾ ਹੋਊਗਾ, ਤਾਂ ਐਮ ਸੀ ਜਿਹੜੇ ਲੋਕਾਂ ਦੇ ਰੋਜ਼ਾਨਾ ਦੇ ਕੰਮ ਆ ਉਹ ਕਰ ਸਕਦਾ।
ਠੀਕ ਹੈ ਜੀ, ਤਾਂ ਉਮੀਦ ਕਰਦੇ ਹਾਂ ਕਿ ਦੇਖਣਾ ਹੋਏਗਾ ਕੀ ਰਿਜ਼ਲਟ ਆਂਦਾ ਲੋਕਾਂ ਦਾ, ਲੋਕਾਂ ਦਾ ਜਿਹੜਾ ਉਤਸ਼ਾਹ ਹੈ ਕਿੰਨਾ ਕੁ ਦੇਖਣ ਨੂੰ ਮਿਲਦਾ ਹੈ।
ਬਹੁਤ ਜ਼ਿਆਦਾ ਉਤਸ਼ਾਹ ਮਿਲਦਾ ਜੀ। ਲੋਕੀ ਤਾਂ ਕਹਿੰਦੇ ਤੁਸੀਂ ਜਿੱਤੇ ਪਏ ਹੋ। ਕੱਲ੍ਹ ਵੀ ਕਾਫੀ ਵੱਡਾ ਪਿੰਡ ਨੇ ਇਕੱਠ ਕੀਤਾ ਸੀਗਾ, ਸਾਰੇ ਪਿੰਡ ਨੇ ਇਕੱਠੇ ਹੋ ਕੇ ਕਿਹਾ ਵੀ ਇੱਕ ਤਰਫਾ ਵੋਟ ਪਾਉਣੀ ਹੈ ਅਸੀਂ ਤੁਹਾਨੂੰ।
ਹੂੰ
ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਵੀ ਹੋਰ ਪਾਰਟੀਆਂ ਦੇ ਬੰਦਿਆਂ ਨੇ ਵੀ ਉੱਥੇ ਆ ਕੇ ਸ਼ਮੂਲੀਅਤ ਕੀਤੀ। ਉਹ ਕਹਿੰਦੇ ਅਸੀਂ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਵੀ 'ਬੰਟੀ' ਨੂੰ ਜਿਤਾਉਣਾ।
ਹੂੰ
ਮੈਂ ਬਾਰ ਬਾਰ ਜਾਣੀ ਕਿ ਆਪਦੇ ਪਿੰਡ ਨਿਵਾਸੀਆਂ ਅਤੇ ਵਾਰਡ ਨਿਵਾਸੀਆਂ ਦਾ ਲੱਖ ਲੱਖ ਧੰਨਵਾਦ ਕਰਦਾ ਜਿਹੜੇ ਇੰਨਾ ਪਿਆਰ ਦੇ ਰਹੇ ਨੇ।
ਧੰਨਵਾਦ ਜੀ।
Thank you ਜੀ ਮੈਮ, thank you.